ਲਾਈਵ ਹੋਣ।
तो जब आप अकेले हैं तो आप अपने साथ कोई एक छोटा पेपर स्प्रे can रखें। एक स्मॉल ट्रिक्स हैं, अपने बैग को आप कैसे एज अ सेफ्टी इक्विपमेंट अपनी सिक्योरिटी के लिए यूज़ कर सकते हैं।
ਹਰ ਥਾਂ ਚਾਹੀਦਾ ਇਹਨਾਂ ਦੇ ਵੀ ਇੱਥੇ ਹੂੰ ਇਹ ਇੱਕ ਤੁਹਾਡਾ ਦੇਖੋ, ਇੱਕ ਇੱਕ ਤਾਂ ਤੁਹਾਡਾ ਚਾਹੀਦਾ ਇੱਥੇ ਵੀ ਹਰ ਕਿਸੇ ਨੂੰ ਨੰਬਰ ਚਾਹੀਦਾ ਹੈ ਵੀ ਸਟੂਡੈਂਟ ਕੋਲ।
ਲਾ ਦਿੰਦੇ ਸਰ। ਇੱਕ ਸ਼ਕਤੀ ਐਪ ਦਾ। ਹਾਂਜੀ, ਬਿਲਕੁਲ ਸਰ। ਜੀ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਆ, ਸੰਪਰਕ ਮੁਹਿੰਮ, ਤੇ ਇਸ ਮੁਹਿੰਮ ਤਹਿਤ ਦੋ ਕੁ ਦਿਨ ਪਹਿਲਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ, ਮੈਡੀਕਲ ਕਾਲਜ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ, ਜਿੱਥੇ ਲੜਕੀਆਂ ਨੇ ਐਸਐਸਪੀ Faridkot ਨੂੰ ਆਪਣੀ ਸੁਰੱਖਿਆ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਤੇ ਦੱਸਿਆ ਕਿ ਉਹਨਾਂ ਨੂੰ ਰਾਤ ਨੂੰ ਜਦੋਂ ਉਹ ਹਸਪਤਾਲ ਤੋਂ ਕਾਲਜ ਆਉਂਦੇ ਆ ਤੇ ਇਸ ਰਾਹਾਂ ਦੇ ਵਿੱਚ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰ ਮਿਲਦੇ ਆ, ਕਈ ਤਰ੍ਹਾਂ ਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਜਾਂਦੀਆਂ। ਇਹਨਾਂ ਗੱਲਾਂ ਵੱਲ ਐਸਐਸਪੀ ਦਾ ਧਿਆਨ ਲਿਆਉਂਦਿਆਂ ਹੀ ਦੋ ਘੰਟਿਆਂ ਵਿੱਚ ਐਕਸ਼ਨ ਹੋ ਗਿਆ। ਐਸਐਸਪੀ ਨੇ ਇਹ ਸੁਣਿਆ ਕੀ ਕਿ ਨਾਲ ਦੀ ਨਾਲ ਪੁਲਿਸ ਦੋ ਘੰਟਿਆਂ ਬਾਅਦ ਉਹਨਾਂ ਰਾਹਾਂ ਨੂੰ ਸ਼ਨਾਖਤ ਕਰਦੀ, ਉਹਨਾਂ ਲੋਕਾਂ ਨੂੰ ਤਲਾਸ਼ਦੀ ਨਜ਼ਰ ਆਈ ਜਿਨ੍ਹਾਂ ਦੀ ਇਹਨਾਂ ਲੜਕੀਆਂ ਨੇ ਗੱਲ ਦੱਸੀ ਸੀ। ਮੈਡੀਕਲ ਵਿੱਚ ਪੜ੍ਹ ਰਹੀਆਂ ਇਹਨਾਂ ਲੜਕੀਆਂ ਦੀ ਗੱਲ ਸੁਣਨ ਤੋਂ ਬਾਅਦ ਹੁਣ ਪੁਲਿਸ ਨੇ ਉਹਨਾਂ ਰਾਹਾਂ ਦੀ ਸ਼ਨਾਖਤ ਕਰਕੇ ਉੱਥੇ ਪੁਲਿਸ ਤਾਇਨਾਤ ਕਰ ਦਿੱਤੀ ਆ। ਪਰ ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਨੇ ਨਾਲ ਦੀ ਨਾਲ ਇਹਨਾਂ ਲੜਕੀਆਂ ਨੂੰ ਬਹਾਦਰ ਬਣਨ ਲਈ ਵੀ ਕਿਹਾ। ਉਹਨਾਂ ਕਿਹਾ ਕਿ ਜਿਹੜਾ ਕਿਤਾਬਾਂ ਵਾਲਾ ਬਸਤਾ, ਕਿਤਾਬਾਂ ਵਾਲਾ ਬੈਗ ਆ, ਉਹਨੂੰ ਹਥਿਆਰ ਵਜੋਂ ਵਰਤਣ। ਉਹਨਾਂ ਕਿਹਾ ਕਿ ਹਰਦਮ ਆਪਣੇ ਇਸ ਬੈਗ ਦੇ ਵਿੱਚ ਇੱਕ ਮਿਰਚਾਂ ਵਾਲਾ ਸਪਰੇਅ ਵੀ ਜ਼ਰੂਰ ਰੱਖਿਆ ਜਾਵੇ ਤੇ ਬੈਗ ਨੂੰ ਲੋੜ ਪੈਣ ਤੇ ਹਥਿਆਰ ਦੀ ਤਰ੍ਹਾਂ ਵਰਤ ਕੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਦੀ ਸ਼ਾਮਤ ਲਿਆ ਦਿੱਤੀ ਜਾਵੇ।
ਹੈ ਜੋ ਕਿ ਡਿਸਕ੍ਰਾਈਬ ਕਰਨਾ ਵੀ ਥੋੜ੍ਹਾ ਗੰਦਾ ਲੱਗਦਾ ਹੈ,
ਫਾਜ਼ਿਲਕਾ ਸਾਈਡ ਦੇ ਹੋਣੇ ਨਾ ਸਾਰੇ ਇੱਥੇ ਸਰ।
ਹੂੰ
ਉਦੋਂ ਸਾਨੂੰ ਥੋੜ੍ਹਾ ਸੇਫ ਨਹੀਂ ਫੀਲ ਹੁੰਦਾ।
ਠੀਕ ਠੀਕ ਹੈ, ਕਿੱਥੇ ਇਹਦੇ ਲ-
ਚੌਂਕੀ ਦਾ ਸਰ ਇਹਨੂੰ ਨੰਬਰ ਇੱਕ ਨੋਟ ਕਰਾ ਦਿੰਦਾ ਇੱਕ ਤਾਂ।
ਹਾਂ,
ਇੱਕ ਜਿਹੜਾ ਇਹਨਾਂ ਦੇ ਆਊਟਸਾਈਡਰ ਆਉਂਦੇ ਸੀਗੇ, ਉਹ ਆਪਾਂ ਸਾਰੇ ਰਸਤੇ ਬੰਦ ਕਰਤੇ ਆ।
ਬੰਦ ਕਰ
ਉੱਨੀ ਨਵੰਬਰ ਦਾ ਇੰਸੀਡੈਂਟ ਆ, ਉੱਨੀ ਨਵੰਬਰ ਨੂੰ ਹੀ ਆਪਾਂ ਉਹ ਸਾਰੇ ਬੰਦ ਕਰਤੇ। ਉਸ ਤੋਂ ਬਾਅਦ ਦਾ ਕੋਈ ਇਮੀਡੀਏਟਲੀ ਜਾਂ ਹੁਣ ਹੋਇਆ ਹੋਵੇ, ਕੋਈ ਇਦਾਂ ਧਿਆਨ ਚ ਹੋਵੇ?
ਲਾਸਟ ਸੰਡੇ ਸਾਡੇ ਫਰੈਂਡਸ ਨੂੰ ਪਲੀਜ਼।
ਹਾਂ, ਉਹਨਾਂ ਨੇ ਕੋਈ ਅਪਰੋਚ ਨਹੀਂ ਕੀਤੀ ਪੁਲਿਸ ਬਾਅਦ ਜਦੋਂ ਕੋਈ ਕੰਪਲੇਂਟ ਨਹੀਂ ਕੀਤੀ?
ਨਹੀਂ ਨਹੀਂ।
ਓਕੇ।
ਬੇਟਾ, ਫੋਨ ਜ਼ਰੂਰ ਕਰਿਆ ਕਰੋ ਸਾਨੂੰ ਇੱਕ ਵਨ ਟੂ ਤੇ।
ਵਨ ਵਨ ਟੂ ਤੇ ਕਰ ਲਿਆ ਕਰੋ। ਵਨ ਵਨ ਟੂ ਤੇ ਕਾਲ ਕਰੋ, ਅਗਰ ਨਹੀਂ ਤਾਂ ਚੌਂਕੀ ਆ ਜਾਓ।
ਨਹੀਂ ਸਰ,
ਉਹ
ਸਰ, ਨਿਊ ਨਿਊ ਆਇਆ ਨਾ, अभी किसी को पता नहीं लगता।
हाँ, नहीं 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 नहीं, हाँ, वो वो आपको बता दें हॉस्टल में वो
ਫਸਟ ਪ੍ਰਾਪਰਟੀ ਹੋਗੀ।
हाँ जी, फर्स्ट।
ਓਕੇ।
ਇੱਕ ਕਿ ਵੀ ਯੂਨੀਵਰਸਿਟੀ ਵੱਲੋਂ ਇੱਕ ਤਾਂ ਵਨ ਵਨ ਟੂ ਦਾ ਉੱਥੇ ਹਰ ਹਰ ਥਾਂ ਚਾਹੀਦਾ ਇਹਨਾਂ ਦੇ ਵੀ ਇੱਥੇ ਹੂੰ ਇਹ ਇੱਕ ਤੁਹਾਡਾ ਦੇਖੋ, ਇੱਕ ਇੱਕ ਤਾਂ ਤੁਹਾਡਾ ਚਾਹੀਦਾ ਇੱਥੇ ਵੀ ਹਰ ਕਿਸੇ ਨੂੰ ਨੰਬਰ ਚਾਹੀਦਾ ਹੈ ਵੀ ਸਟੂਡੈਂਟ ਕੋਲ।
ਲਾ ਦਿੰਦੇ ਸਰ। ਇੱਕ ਸ਼ਕਤੀ ਐਪ ਦਾ। ਹਾਂਜੀ, ਬਿਲਕੁਲ ਸਰ। ਜੀ ਜੀ। ਲਾ ਦਿੰਦੇ ਸਰ, ਚੌਂਕੀ ਦਾ ਨੰਬਰ ਹੈਗਾ, ਉਹ ਲਾ ਡਿਸਪਲੇ ਕਰ।
ਹੂੰ ਚੌਂਕੀ ਦਾ ਨੰਬਰ ਤੇ ਇੱਕ ਵਨ ਵਨ ਟੂ ਤੇ ਵੀ ਹੈਲਪ ਵਾਸਤੇ ਵੀ ਸਾਨੂੰ ਉਸ ਟਾਈਮ ਹੂੰ
ਜੀ।
ਹਾਂਜੀ।
ਉੱਥੇ ਉਹਨੇ ਉਹ ਬਸ ਪ੍ਰਿੰਟ ਆਊਟ ਕੱਢ ਕੇ ਨਾ ਜਿੱਥੇ ਹੋਸਟਲ ਹੈਗੇ ਨੇ ਕੋਈ।
ਇੱਕ ਉਹ ਡੀਆਈ ਸਾਹਿਬ ਨੇ ਕਿਹਾ ਸ਼ਕਤੀ ਐਪ ਦਾ ਲਾ ਦਿਓ, ਸ਼ਕਤੀ ਐਪ ਇੰਸਟਾਲ ਕਰਨ, ਉਹ 'ਚ ਮੈਸੇਜ ਕਰ ਦੇਣ।
ਅਹ, ਹਾਂ, ਇੱਕ ਚੱਲਦੀ ਆ, ਹਾਂ ਹਾਂ, ਵੀ ਇੱਕ ਉਹ ਵੀ ਹੈਗਾ। ਹੂੰ ਹੂੰ ਇਹ ਤਾਂ ਹੈ ਆਪਣੇ ਕੋਲ।
ਹਾਂਜੀ
ਅਹ, ਇਹਨਾਂ ਨੂੰ ਬੱਚਿਆਂ ਨੂੰ ਨੰਬਰਾਂ ਦਾ ਨਹੀਂ ਨਾ ਪਤਾ ਹੈਗਾ ਜਿਹਦਾ।
ਜੀ ਜੀ।
ਜਿਹੜੀਆਂ ਖਾਸ ਤੌਰ ਤੇ ਲੜਕੀਆਂ ਨੇ ਸਮੱਸਿਆ ਉਠਾਈ ਹੈ ਜੀ ਸੁਰੱਖਿਆ ਨੂੰ ਲੈ ਕੇ, ਉਹਨਾਂ ਨੂੰ ਫਿਰ ਕਿਸ ਤਰ੍ਹਾਂ
ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹਨਾਂ ਨੇ ਇੱਕ ਬਹੁਤ ਸੈਟਿਸਫੈਕਸ਼ਨ ਐਕਸਪ੍ਰੈਸ ਕੀਤੀ, ਜਿਹੜੇ ਪਿਛਲੇ ਤਿੰਨ ਸਾਢੇ ਤਿੰਨ ਮਹੀਨਿਆਂ ਤੋਂ Faridkot ਪੁਲਿਸ ਨੇ ਕਾਫੀ ਸਿਕਿਉਰਿਟੀ ਮੈਜਰਸ ਲਏ। ਔਰ ਬਹੁਤ ਵਾਰ ਇਹ ਹੁੰਦਾ ਹੈ ਕਿ ਪੁਲਿਸ ਜਿਹੜਾ ਕੰਮ ਕਰਦੀ ਹੈ, ਉਹ ਟਾਰਗੇਟ ਆਡੀਅੰਸ ਤੱਕ ਪਹੁੰਚ ਨਹੀਂ ਪਾਉਂਦਾ, ਤੇ ਅੱਜ ਦਾ ਜਿਹੜਾ ਇੱਕ ਇੰਟਰੈਕਸ਼ਨ ਸੀ, ਉਹ ਇਸੀ ਦਿਸ਼ਾ 'ਚ ਇੱਕ ਕਦਮ ਸੀ ਕਿ ਜਿਹੜਾ ਕੰਮ ਅਸੀਂ ਚੰਗਾ ਕਰ ਰਹੇ ਹਾਂ, ਉਹ ਅਸੀਂ ਡਾਇਰੈਕਟਲੀ ਉਹਨਾਂ ਨੂੰ ਦੱਸਣ, ਔਰ ਬਾਕੀ ਜਿਹੜੇ ਉਹਨਾਂ ਦੇ ਫੀਡਬੈਕ ਹੈ, ਉਹ ਅਸੀਂ ਇਨਕੋਰਪੋਰੇਟ ਕਰਾਂਗੇ।
ਉਹਨਾਂ ਨੂੰ ਕਿਸ ਤਰ੍ਹਾਂ ਦੇ ਕਿਹਾ ਕੋਲੇ ਰੱਖਣ ਇੱਕ ਰੂਪ?
ਜੀ, ਅਸੀਂ ਉਹਨਾਂ ਨੂੰ ਇਹੀ ਕਿਹਾ ਹੈ ਕਿ ਅੱਜ ਕੱਲ੍ਹ ਸਾਰੀ ਬੱਚੀਆਂ ਪੜ੍ਹੀ ਲਿਖੀ ਹੈਗੀ, so their security is our responsibility as the law enforcing agency, but at the same time ਸਾਨੂੰ ਇਸ ਗੱਲ ਦਾ ਵੀ ਧਿਆਨ ਦੇਣਾ ਚਾਹੀਦਾ ਹੈ क्योंकि पुलिस चौबीस घंटे उनके साथ नहीं हो सकती है। तो जब आप अकेले हैं तो आप अपने साथ कोई एक छोटा पेपर स्प्रे can रखें। एक स्मॉल ट्रिक्स हैं, अपने बैग को आप कैसे एज अ सेफ्टी इक्विपमेंट अपनी सिक्योरिटी के लिए यूज़ कर सकते हैं। दूसरा एक सजेशन आया था कि एक जो है एक वर्कशॉप, सिक्योरिटी वर्कशॉप लगाया जाए, so we'll tie up with the hospital authorities और फिर वो ਅਸੀਂ वर्क तो जब आप।